ਸਤਿ ਸ੍ਰੀ ਅਕਾਲ ਦੋਸਤੋ, ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਅੱਜ ਇੱਕ ਤੁਹਾਨੂੰ ਅਸੀਂ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ, ਵੀਡੀਓ ਸ਼ੇਅਰ ਕਰ ਦਿਓ। ਅਸੀਂ ਨਹੀਂ ਜ਼ਿਆਦਾਤਰ ਕਹਿੰਦੇ ਨਹੀਂ ਹੁੰਦੇ। ਕਾਰਨ ਕੀ ਹੈ, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਤਿੰਨ ਪਰਿਵਾਰ ਖੜੇ ਨੇ ਇੱਥੇ ਪੰਡਤਾਂ ਦੇ, ਤੇ ਅਸੀਂ ਇਸ ਵਕਤ ਖੜੇ ਆਂਗੇ ਬੁਰਜ ਹਰੀਕੇ, ਜਿੱਥੇ ਐਡੀ ਅਸੀਂ ਕਹਿ ਸਕਦੇ ਹਾਂ ਮੰਦਭਾਗੀ ਘਟਨਾ ਹੋਈ ਹੈਗੀ। ਇਹਨਾਂ ਵੀਰਾਂ ਦੇ ਜਿਹੜਾ ਕਨੈਕਸ਼ਨ ਸੀ, ਕਿਸੇ ਜ਼ਿਮੀਂਦਾਰ ਪਰਿਵਾਰ ਨੇ ਅੱਜ ਤੋਂ ਮਤਲਬ 7, 8, 10 ਸਾਲ ਪਹਿਲਾਂ ਉਹ ਦਾਨ ਕੀਤਾ ਸੀ, ਪਰ ਹੁਣ ਉਹਨਾਂ ਨੇ ਐਸੀ ਹਰਕਤ ਕੀਤੀ ਆ, ਉਹ ਪੱਟ ਕੇ ਹੀ ਲੈ ਗਏ ਇੱਥੋਂ। ਹੁਣ ਤੁਸੀਂ ਦੇਖ ਸਕਦੇ ਹੋ ਝੋਨੇ ਦਾ ਸੀਜ਼ਨ ਆ, ਜੀਰੀ ਲੱਗ ਰਹੀ ਆ, ਇਹਨਾਂ ਦੀ ਜਿਹੜੀ ਬਾੜੀ ਤੀ ਜਾਂ ਜੰਮੀ ਬੰਜਰ ਹੋ ਚੁੱਕਿਆ। ਸਾਰਾ ਪਰਿਵਾਰ ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਤੁਸੀਂ ਦੇਖ ਸਕਦੇ ਹੋ ਖੇਤ ਦੇ ਵਿੱਚ ਖੜੇ ਨੇ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਕਿ ਤੁਸੀਂ ਕਹਿੰਦੇ ਹੋ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਤਾ, ਪਰ ਤੁਸੀਂ ਆਹ ਗਰਾਊਂਡ ਤੇ ਆ ਕੇ ਤੁਹਾਨੂੰ ਅੱਜ ਦੇਖਣਾ ਪਊਗਾ। ਅਸੀਂ ਤਾਂ ਇੱਥੋਂ ਤੱਕ ਕਹਿੰਦੇ ਹਾਂ ਕਿ ਮਾਨ ਸਰਕਾਰ ਨੂੰ ਕਿ ਖੁਦ bhagwantmann ਸਾਹਿਬ ਉਰੇ ਆਉਣ, ਖੁਦ ਮਾਨ ਸਾਹਿਬ ਆਉਣ, ਕਿਉਂਕਿ ਉਹਨਾਂ ਦੇ ਹੀ ਐਮਐਲਏ ਨੇ ਇੱਥੋਂ ਜਿੱਤੇ ਹੋਏ viajaysinghla ਜੀ। ਤੇ ਇਸ ਲਈ ਸਾਡੀ ਬੇਨਤੀ ਆ ਹਰ ਇੱਕ ਨੂੰ ਵੀਡੀਓ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਮੁੱਖ ਮੰਤਰੀ ਤੱਕ ਪਹੁੰਚੇ ਤੇ ਇਹ ਮਸਲੇ ਦਾ ਹੱਲ ਕੀਤਾ ਜਾਵੇ, ਕਿਉਂਕਿ ਪਾਣੀ ਬਿਨਾਂ ਇਹ ਫਸਲ ਕਿਵੇਂ ਬੀਜਣਗੇ ਤੇ ਪਰਿਵਾਰ ਭੁੱਖਾ ਮਰ ਜੂਗਾ ਤੇ ਬੱਚਿਆਂ ਦੀਆਂ ਪੜ੍ਹਾਈਆਂ ਛੁੱਟ ਜਾਣਗੀਆਂ ਤੇ ਇਹ ਜਮਾਂ ਜ਼ੀਰੋ ਤੇ ਆ ਜਾਣਗੇ। ਇਸ ਲਈ ਸਾਡੀ ਬੇਨਤੀ ਆ ਕਿ ਮਾਨ ਸਰਕਾਰ ਨੂੰ ਇਸ ਦਾ ਹੱਲ ਕੀਤਾ ਜਾਵੇ, ਜਿਸ ਨੇ ਵੀ ਇਹ ਮਤਲਬ ਹਰਕਤ ਕੀਤੀ ਆ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬੁਰਜ ਹਰੀਕੇ ਜ਼ਿਲ੍ਹਾ ਮਾਨਸਾ ਦੇ ਵਿੱਚ ਖੜਿਆਂਗੇ। ਪੂਰਾ ਪਰਿਵਾਰ ਹੈ ਜੋ ਪੰਡਤ ਭਾਈਚਾਰਾ, ਬ੍ਰਾਹਮਣ, ਬਾਕੀ ਹੋਰ ਵੀ ਪਤਵੰਤੇ ਸੱਜਣ ਨੇ ਜਿਹੜੇ ਇਸ ਵਕਤ ਖੇਤ ਖੜੇ ਨੇ। ਗੱਲਬਾਤ ਕਰਦੇ ਆਂ ਵੀ ਪੂਰੀ ਗੱਲਬਾਤ ਕੀ ਹੋਈ ਹੈ। ਇਹਨਾਂ ਨੇ ਵੱਡੇ ਦੋਸ਼ ਲਾਏ ਨੇ। ਕੀ ਨਾਂ ਉਹਨਾਂ ਦਾ?
ਭਰਪੂਰ ਸਿੰਘ, ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ ਜੀ।
ਹਾਂ, ਕੀ ਗੱਲਬਾਤ ਹੋਈ ਹੈ ਪੂਰੀ?
ਇਹਨਾਂ ਨੇ ਸਾਡੇ ਦਾਦੇ ਰੂਪਚੰਦ ਪਾਠੀ ਨੂੰ ਕਨੈਕਸ਼ਨ ਦਾਨ ਦਿੱਤਾ ਸੀ 2016 ਦੇ ਵਿੱਚ ਜੀ।
ਠੀਕ ਹੈ।
2 ਸਾਲ ਜੀ ਉਹ ਚੋਣ ਜਾਬਤਾ ਲੱਗ ਗਿਆ ਸੀਗਾ। 2018 ਦੇ ਵਿੱਚ ਲਾ ਕੇ ਸਾਡੇ ਕਨੈਕਸ਼ਨ, ਅਸੀਂ ਪੈਸੇ ਪੂਸੇ ਸਾਰਾ ਕੁਝ ਭਰਤਾ ਸੀਗਾ, ਸਾਡੇ ਲੱਗ ਗਈ ਸੀਗੀ ਜੀ ਆ ਕੇ।
ਠੀਕ ਹੈ।
ਇਸ ਜਗ੍ਹਾ ਤੇ ਲੱਗ ਗਈ ਸੀਗੀ ਜੀ ਆਪਣੇ ਆ ਕੇ।
ਅੱਛਾ।
8 ਸਾਲ ਇੱਥੇ ਚੱਲੀ ਹੈ ਜੀ। ਉਦੋਂ ਬਾਅਦ ਪਿਛਲੇ ਸਾਲ ਇਹ ਪਟਵਾਉਂਦੇ ਸੀਗੇ ਜੀ ਬਿਜਲੀ ਮਹਿਕਮੇ ਨਾਲ ਮਿਲ ਕੇ। ਬਿਜਲੀ ਮਹਿਕਮੇ ਨੇ ਕਿਹਾ ਵੀ ਆਪਾਂ ਇਹ ਪੱਟ ਨਹੀਂ ਸਕਦੇ ਇਹਨਾਂ ਦੀ ਸਹਿਮਤੀ ਤੋਂ ਬਿਨਾਂ। ਹੁਣ ਕੀ ਹੋਇਆ ਜੀ, viajaysinghla ਨਾਲ ਮਿਲ ਕੇ ਜੀ 31 ਤਰੀਕ ਦੀ ਰਾਤ ਨੂੰ ਜੀ, ਤੇ ਸਾਨੂੰ ਨਹੀਂ ਪਤਾ ਜੀ ਬਿਜਲੀ ਮਹਿਕਮਾ ਹੈਗਾ ਸੀ ਜਾਂ ਨਹੀਂ ਹੈਗਾ ਸੀ, ਐਸਡੀਓ ਸਾਹਿਬ ਜੀ, ਇਹਨਾਂ ਨੇ ਪੱਟ ਕੇ ਜੀ ਆਪਦੇ ਖੇਤ ਦੇ ਵਿੱਚ ਲਾ ਲਿਆ ਜੀ। ਜੇ ਤੁਸੀਂ ਦੇਖ ਸਕਦੇ ਹੋ ਜੀ, 3 ਕਿੱਲਿਆਂ ਦੀ ਵਾਹੀ ਹੈ ਜੀ।
ਇਹ ਫਿਰ ਜਿਹੜਾ ਤੁਹਾਨੂੰ ਕੋਈ ਦਾਨ ਕਰਿਆ ਸੀ ਉਹਦਾ ਕਾਗਜ਼ ਹੈਗਾ?
ਉਹਦਾ ਕਾਗਜ਼ ਹੈਗਾ ਜੀ, ਐਫੀਡੇਵਿਟ ਸਾਨੂੰ ਨੋਟਰੀ ਹੋਈ ਹੋਈ ਹੈ ਜੀ, ਕਚਹਿਰੀਆਂ ਦੇ ਵਿੱਚ ਹੋਇਆ ਹੋਇਆ ਜੀ ਬਕਾਇਦਾ।
2016 ਚ।
2016 ਚ ਹੀ ਹੋਇਆ ਸੀਗਾ ਜੀ, ਇਹ ਵੀ ਨੋਟਰੀ ਕਰਵਾਈ ਸੀ ਉਹਨਾਂ ਨੇ ਸਾਡੀ।
ਅੱਛਾ।
ਹਾਂਜੀ।
ਇਹ ਫਿਰ ਕਿਹਦੇ ਨਾਂ ਸੀ ਕਨੈਕਸ਼ਨ ਇਹ ਪਹਿਲਾਂ?
ਇੱਕ ਕਨੈਕਸ਼ਨ ਮਨਜੀਤ ਕੌਰ ਵਾਈਫ ਆਫ ਭਰਪੂਰ ਸਿੰਘ ਦੇ ਨਾਂ ਤੇ ਸੀਗਾ ਜੀ। ਉਹਨਾਂ ਨੇ ਸਾਨੂੰ ਦਿੱਤਾ ਸੀਗਾ ਜੀ ਵੀ ਤੁਸੀਂ ਲਾ ਲਓ ਪੰਡਤ, ਕੋਈ ਗੱਲ ਨਹੀਂ ਜੀ।
ਵੀ ਤੁਹਾਨੂੰ ਅਸੀਂ।
ਨੇ ਹੁਣ?
ਉਹ ਹੁਣ ਜਿਹੜੇ ਮਨਜੀਤ ਕੌਰ ਹੈ ਜੀ, 31 ਤਰੀਕ ਦੀ ਰਾਤ ਤਾਂ ਇੱਥੇ ਸੀਗੀ ਜੀ।
ਅੱਛਾ।
ਤੇ 5 ਤਰੀਕ ਨੂੰ, 4 ਨੂੰ ਜੀ ਉਹ ਆਸਟ੍ਰੇਲੀਆ ਭੱਗ ਗਈ ਜੀ। ਉਦੋਂ ਬਾਅਦ ਇਹ ਕੰਮ ਕਨੈਕਸ਼ਨ 31 ਤਰੀਕ ਦੀ ਰਾਤ ਨੂੰ ਪੱਟਿਆ ਜੀ।
ਕਨੈਕਸ਼ਨ ਕਿੰਨੇ ਤਰੀਕ ਨੂੰ ਪੱਟਿਆ? 31 ਮਈ ਨੂੰ?
ਹਾਂਜੀ।
2025।
ਹਾਂਜੀ, ਅੱਜ 15 ਦਿਨ, 16 ਦਿਨ ਹੋ ਗਏ ਜੀ।
ਨਹੀਂ, ਜਦੋਂ ਤੁਹਾਨੂੰ ਦਾਨ ਕਰਤਾ ਸੀ, ਫਿਰ ਪੱਟਿਆ ਕਿਉਂ ਇਹ?
ਪੱਟਿਆ ਜੀ, ਇਹ ਕਹਿੰਦੇ ਵੀ ਸਾਨੂੰ ਹੁਣ ਪੈਸੇ ਕੀ ਬਾਹਲੇ ਹੋ ਗਏ ਜੀ, ਮਹਿੰਗੇ ਹੋ ਗਏ ਕਨੈਕਸ਼ਨ ਜੀ, 20-20 ਲੱਖ ਰੁਪਏ ਦੇ ਵਿਕਣ ਲੱਗ ਜੀ। ਪਿਛਲੇ ਸਾਲ ਸਾਡਾ 5 ਲੱਖ 'ਚ ਹੋ ਵੀ ਗਿਆ ਸੀਗਾ ਜੀ। ਸਾਡੇ ਪਿੰਡ ਦੇ ਦੋ ਬੰਦੇ ਗਵਾਹ ਹੈ ਜੀ ਆਪਣਾ।
5 ਲੱਖ ਚ ਕਿਵੇਂ 5 ਲੱਖ ਚ?
5 ਲੱਖ 'ਚ ਸਾਡੇ ਨਾਂ ਕਰਵਾਉਂਦੇ ਸੀਗੇ ਜੀ।
ਨਾਂ ਕਰਵਾਉਂਦੇ ਸੀ।
ਹਾਂਜੀ, ਰਾਮ ਸਿੰਘ ਬੋੜੀਕਾ ਜੀ ਤੇ ਗੁਰਤੇਜ ਸਿੰਘ ਬੋੜੀਕਾ।
ਲਿਖਤ ਹੈਗੀ ਹੈ?
ਨਾ ਜੀ, ਉਹ ਫਿਰ ਮੁੱਕਰ ਗਏ ਜੀ ਜ਼ਬਾਨ ਤੋਂ, ਕਹਿੰਦੇ ਅਸੀਂ ਨਹੀਂ ਕਰਵਾਉਂਦੇ ਜੀ।
ਅੱਛਾ, ਫਿਰ?
ਉਦੋਂ ਬਾਅਦ ਫੇਰ ਮੁੱਕਰ ਗਏ ਜੀ ਜ਼ਬਾਨ ਤੋਂ।
ਫਿਰ ਕੀ ਕਹਿੰਦੇ ਉਦੋਂ ਬਾਅਦ?
ਫਿਰ ਜੀ ਕਹਿੰਦੇ ਸਟਾਫ ਦਾ ਕਨੈਕਸ਼ਨ ਹੀ ਪਟਾਵਾਂਗੇ। ਫਿਰ ਬਿਜਲੀ ਮਹਿਕਮੇ ਨੂੰ ਲੈ ਕੇ ਆ ਗਏ ਜੀ। ਬਿਜਲੀ ਮਹਿਕਮੇ ਨੇ ਇਹਨਾਂ ਦੇ ਕਿਹਾ ਜੀ ਸਰ ਅਸੀਂ ਪੱਟ ਨਹੀਂ ਸਕਦੇ। ਫਿਰ ਇਹਨਾਂ ਨੇ ਧੱਕੇ ਨਾਲ ਪੱਟਿਆ ਜੀ ਰਾਤ ਨੂੰ। ਉਦੋਂ ਬਾਅਦ ਜੀ ਜਦੋਂ 31 ਤਰੀਕ ਦੀ ਰਾਤ ਨੂੰ ਪੱਟਿਆ ਜੀ, ਇਹ ਗੁਰਦੁਆਰੇ ਦੇ ਪ੍ਰਧਾਨ ਹੈ ਜੀ ਭਰਪੂਰ ਸਿੰਘ ਜੀ। ਉਦੋਂ ਬਾਅਦ ਗੁਰਦੁਆਰੇ ਦੀ ਕਮੇਟੀ ਕਹਿੰਦੀ ਜੀ ਵੀ ਅਸੀਂ ਸਮਝੌਤਾ ਕਰਾ ਦਾਂਗੇ, ਸਾਡੇ ਨਾਲ ਵਧੀਆ ਜੀ। ਇੱਕ ਭਰਪੂਰ ਸਿੰਘ ਮੰਨ ਗਿਆ ਸੀਗਾ। ਜਿਹੜਾ ਅਜਾਇਬ ਸਿੰਘ ਸਰਪੰਚ ਹੈ ਜੀ, ਹੁਣ ਇਹ ਵੋਟਾਂ ਦੇ ਹਾਰ ਗਿਆ ਸੀਗਾ ਜੀ। ਹੁਣ ਇਹ aamadmiparty ਦਾ ਕੋਆਰਡੀਨੇਟਰ ਬਣਿਆ ਜੀ। ਇਹ ਕਹਿੰਦਾ ਜੀ ਮੈਂ ਵੋਟਾਂ ਦੇ ਵਿੱਚ ਹਾਰ ਗਿਆ, ਪਿੰਡ ਦੀ ਪੰਚਾਇਤ ਗਵਾਹ ਜੀ, ਮੈਂਬਰ ਗਵਾਹ ਗਏ। ਉਹ ਕਹਿੰਦੇ ਵੀ ਅਸੀਂ ਹਾਰ ਗਏ, ਸਾਨੂੰ 30 ਲੱਖ ਰੁਪਏ ਦਿੱਤਾ ਜਾਵੇ। ਸਾਡਾ 30 ਲੱਖ ਰੁਪਏ ਵੋਟਾਂ 'ਚ ਲੱਗਿਆ ਜੀ। ਜੇ ਉਹ ਇਹਨਾਂ ਦੀ ਵੀਡੀਓ ਵੀ ਬਣੀ ਹੈ, ਜਿਹੜਾ ਆਮ ਆਦਮੀ ਦਾ ਪਾਰਟੀ ਦਾ ਕੋਆਰਡੀਨੇਟਰ ਬਣਿਆ ਜੀ, ਉਹ ਕਹਿੰਦਾ ਜੀ ਮੈਂ ਵੋਟਾਂ 'ਚ ਹਾਰ ਗਿਆ ਜੀ, ਮੇਰਾ 30 ਲੱਖ ਰੁਪਏ ਲੱਗਿਆ ਜੀ ਵੋਟਾਂ ਦੇ ਵਿੱਚ।
30 ਲੱਖ ਰੁਪਈਆ ਕਾਹਦਾ?
ਵੋਟਾਂ ਪਾਉਣ ਦਾ ਮੈਂ ਜਿੱਤੀ ਜਾਗਾ।
ਹਾਂਜੀ।
ਤੁਹਾਡੇ ਨਾਲ ਵੀ ਕਰਾਂਗੇ ਦੁਬਾਰੇ ਨਾ। ਇਹ 30 ਲੱਖ ਰੁਪਈਆ ਸੋਥੋਂ ਯਾਨੀ ਕਨੈਕਸ਼ਨ ਦਾ ਮੰਗ ਰਹੇ ਸੀ?
ਕਨੈਕਸ਼ਨ ਦਾ ਮੰਗ ਰਿਹਾ ਜੀ। ਹੁਣ ਅਸੀਂ ਕਨੈਕਸ਼ਨ ਦਾ ਅਸੀਂ ਕਿੰਨੇ ਕਿੱਥੋਂ ਦੇ ਜੀ, ਗਰੀਬ ਬੰਦੇ ਜੀ, ਟਾਈਮ ਪਾਸ ਹੀ ਕਰਦੇ ਆਂਗੇ।
ਬਾਹਰ ਨਹੀਂ ਜਮੀ ਗਰੀਬ ਪਰਿਵਾਰ।
ਸਾਡਾ ਵਾਹਣ ਦੇਖੋ ਜੀ ਬੰਜਰ ਆ, ਸਾਡੀ ਸਾਰੀ ਸਬਜ਼ੀ ਸੁੱਕ ਗਈ। ਆਹ ਵੀਡੀਓ ਹੈ ਜੀ ਇਹਨਾਂ ਦੀ। ਇੱਕ ਤੂੰ ਸਰਪੰਚ ਬੰਦਾ, ਪਹਿਲਾਂ ਤੂੰ ਹਿੱਕ ਸਾਪੜਦਾ ਸੀ, ਕਹਿੰਦਾ ਪੂਰਾ ਧੱਕਾ ਕਰਦਾ। ਅੱਜ ਤੂੰ
ਮੈਂ ਕਿਹਾ ਹਾਂ, ਪੂਰਾ ਧੱਕਾ ਕਰਦਾ, ਸਾਡੀ ਜ਼ਿੰਮੇਵਾਰੀ ਜੇ ਲਾਹ ਦੇ। ਕਿਹਾ ਨਹੀਂ?
ਫਿਰ ਹੁਣ ਕੀ ਹੋ ਗਿਆ? ਹੁਣ ਵੀ ਧੱਕਾ ਹੀ ਆ, ਹੁਣ ਤੇ ਧੱਕਾ ਨਹੀਂ। ਤੂੰ ਐਂ ਦੱਸ ਸਾਡੇ ਕੋਲ ਰਹੂਗਾ ਕੀ? ਸਾਡੇ ਗੋਲੀ ਮਾਰ ਸਾਡੇ ਠੀਕ ਹੈ ਜੀ।
ਇਉਂ ਜੋੜ ਦਾਂਗੇ ਨਾਲ। ਤੇ ਹੋਰ ਕੀ ਗੱਲਬਾਤ, ਹੁਣ ਕਿੱਥੇ ਚੱਲ ਰਹੀ ਹੈ ਗੱਲ?
ਹੁਣ ਇਹ ਉੱਥੇ ਚੱਲ ਰਹੀ ਹੈ ਜੀ। ਐਸਡੀਓ ਸਾਹਿਬ ਆ ਕੇ ਗਏ ਜੀ ਕੱਲ, ਉਹਨਾਂ ਨੇ ਕੋਈ 10 ਮਿੰਟ ਖੜੇ ਜੀ, ਬਸ ਦੇਖ ਕੇ ਉਹ ਮੌਕਾ ਦੇਖ ਕੇ ਮੁੜ ਗਏ ਜੀ। ਸਾਡੀ ਚ ਅਰਜ਼ੀਆਂ ਵੀ ਦਿੱਤੀਆਂ ਹੋਈਆਂ ਜੀ, ਪਟਿਆਲੇ ਵੀ ਦਿੱਤੀਆਂ ਹੋਈਆਂ, ਬਠਿੰਡੇ ਵੀ ਦਿੱਤੀਆਂ ਹੋਈਆਂ ਜੀ, ਇਨਫੋਰਮੈਂਟ 'ਚ ਦਿੱਤੀਆਂ ਹੋਈਆਂ ਜੀ।
ਨਹੀਂ, ਇਹ ਮੋਟਰ ਤੇ ਫਿਰ ਵਾਹਣ ਕਿੰਨਾ ਲੱਗਦਾ ਸੀਗਾ?
ਵਾਹਨ ਤੇ 7.5 ਕਿੱਲੇ ਜੀ। ਮੇਰੇ ਦਾਦੇ ਹੋਰੇ ਦੇ ਦੋ ਤਿੰਨ ਮੁੰਡੇ ਆ ਜੀ, ਉਹ ਤਿੰਨ ਭਰਾ ਹੈ ਜੀ ਮੇਰੇ ਪਾਪੇ ਹੋਰੀ।
2.5-2.5 ਕਿੱਲੇ ਆਉਂਦੇ ਨੇ।
ਢਾਈ ਢਾਈ ਕਿੱਲੇ ਆਉਂਦੇ ਆ ਜੀ।
ਫਿਰ ਇਹ ਹੁਣ ਕਿਵੇਂ ਰਵਣਗੇ ਫਿਰ ਇਹ?
ਇਹ ਹੁਣ ਸਾਡੇ ਕੋਈ ਸਾਧਨ ਨਹੀਂ ਹੈਗਾ ਜੀ। ਆਹ ਦੇਖ ਸਕਦੇ ਹੋ ਜੀ, ਸਾਡੀ ਸਬਜ਼ੀ ਸੁੱਕ ਗਈ ਜੀ।
ਹੁਣ ਜੀਰੀ ਦਾ ਸੀਜ਼ਨ ਆ ਗਿਆ ਪੂਰਾ।
ਇਹ ਤਾਂ ਬੰਜਰ ਹੋ ਗਈ ਫਿਰ।
ਬੰਜਰ ਹੋ ਗਈ ਜੀ, ਹਾਂਜੀ। ਨਾ ਕੋਈ ਨਹਿਰੀ ਪਾਣੀ ਨਹੀਂ ਹੈਗਾ ਜੀ ਇੱਥੇ। ਤੁਸੀਂ ਸਬਜ਼ੀ ਦੇਖ ਸਕਦੇ ਹੋ, ਸਾਡੀ ਸਬਜ਼ੀ ਸੁੱਕ ਗਈ।
ਨਹਿਰੀ ਪਾਣੀ ਵੀ ਨਹੀਂ ਹੈਗਾ?
ਨਾ, ਨਹਿਰੀ ਪਾਣੀ ਹੈ ਨਹੀਂ ਗਾ ਜੀ।
ਇਹ ਐਡਾ ਵੱਡਾ ਜਿਹੜਾ ਕੰਮ ਹੋਇਆ ਤੁਹਾਡੇ ਨਾਲ, ਇਹਦਾ ਕਾਰਨ ਕੀ ਮੰਨਦੇ ਹੋ?
ਇਹਦਾ ਕਾਰਨ ਵੋਟਾਂ ਹੀ ਹੈ ਜੀ।
ਵੋਟਾਂ ਕਾਹਦੀਆਂ?
ਵੋਟਾਂ ਸਰਪੰਚੀ ਦੀਆਂ ਜੀ।
ਜਿਹੜੀਆਂ ਹੁਣ ਪਈਆਂ ਨੇ?
ਹਾਂਜੀ, ਹਾਂ।
ਉਹ ਗੱਲ ਕੀ ਹੈ ਪੂਰੀ?
ਉਹ ਗੱਲ ਜੀ ਸਾਨੂੰ ਇਹ ਕਹਿੰਦੇ ਜੀ ਤੁਸੀਂ ਵੋਟਾਂ ਨਹੀਂ ਪਾਈਆਂ ਸਾਨੂੰ ਸਰਪੰਚੀ ਦੀਆਂ ਜੀ।
ਹਾਰ ਗਏ ਸੀ ਇਹ?
ਹਾਂਜੀ, ਇਹ ਹਾਰ ਗਏ ਜੀ ਹੁਣ।
ਅੱਛਾ।
ਤਾਂਹੀਓ ਕਨੈਕਸ਼ਨ ਪੱਟਿਆ ਜੀ ਧੱਕੇ ਨਾਲ।
ਦੇਖ ਸਕਦੇ ਹੋ ਦੋਸਤੋ, ਬਾਈ ਹਾਂਜੀ।
31 ਤਰੀਕ ਦੀ ਰਾਤ ਨੂੰ ਪੱਟਿਆ ਜੀ। 31 ਤਰੀਕ ਦੀ ਰਾਤ ਨੂੰ ਪੱਟਿਆ ਜੀ।
ਬਾਈ ਕਹਿੰਦਾ ਵੀ ਵੋਟਾਂ ਦੀਆਂ ਜਿਹੜੀਆਂ ਸਰਪੰਚੀ ਦੀਆਂ, ਇਹਨਾਂ ਦਾ ਕੌਣ ਖੜਾ ਹੋਇਆ ਸੀ ਬਾਈ ਦਾ?
ਇਹਨਾਂ ਦਾ ਭਾਈ ਸੀਗਾ ਜੀ ਅਜੈਬ ਸਿੰਘ ਸਰਪੰਚ ਜੀ।
ਭਰਪੂਰ ਸਿੰਘ ਦਾ ਭਾਈ ਜੀ।
ਅੱਛਾ, ਭਰਪੂਰ ਸਿੰਘ ਦਾ ਭਾਈ ਜਿਨ੍ਹਾਂ ਨੇ ਕਨੈਕਸ਼ਨ ਪੱਟਿਆ ਹੈ, ਉਹਨਾਂ ਦਾ ਭਾਈ ਖੜਾ ਹੋਇਆ ਸੀ ਵੋਟਾਂ 'ਚ।
ਹਾਂਜੀ। ਹਾਂਜੀ।
ਦੇਖ ਸਕਦੇ ਹੋ, ਕਹਿੰਦੇ ਵੀ ਹਾਰ ਗਿਆ, ਕਹਿੰਦੇ ਵੀ ਉਹ ਹਾਰ ਦੇ ਕਾਰਨ ਹੀ ਸਾਨੂੰ ਕਹਿੰਦੇ ਵੀ ਅਸੀਂ ਕਿੰਨੇ ਪੈਸੇ ਮੰਗੇ ਫਿਰ?
30 ਲੱਖ ਰੁਪਏ ਜੀ।
ਅੱਛਾ, ਵੀ ਅਸੀਂ ਸਰਪੰਚੀ 'ਚ ਹਾਰ ਗਏ।
ਹਾਂਜੀ, ਇਹ ਸਾਡੇ ਦੇ ਉਲਟਾ ਚੋਰੀ ਦਾ ਪਰਚਾ ਕਰਵਾਉਂਦੇ ਸੀਗੇ ਜੀ। ਸਾਨੂੰ ਇੱਕ ਦਿਨ ਪੁਲਿਸ ਵੀ ਲੈ ਗਈ ਸੀ ਮੇਰੇ ਚਾਚੀ ਨੂੰ ਫੜ ਕੇ ਜੀ। ਜਦੋਂ ਪੁਲਿਸ ਮਹਿਕਮੇ ਨੇ ਪਤਾ ਕੀਤਾ ਜੀ, ਉਹਨਾਂ ਨੇ ਪਤਾ ਕੀਤਾ ਪਿੰਡ ਚੋਂ ਵੀ ਪੰਡਤਾਂ ਨਾਲ ਧੱਕਾ ਹੋ ਰਿਹਾ ਜੀ, ਫਿਰ ਸਾਡੇ ਤੇ ਪੁਲਿਸ ਨੇ ਕੋਈ ਪਰਚਾ ਨਹੀਂ ਕੀਤਾ ਜੀ। ਫਿਰ ਅਸੀਂ ਐਸਐਸਪੀ ਸਾਹਿਬ ਦੇ ਪੇਸ਼ ਹੋਏ ਜੀ। ਐਸਐਸਪੀ ਸਾਹਿਬ ਕਹਿੰਦਾ ਵੀ ਪੁਲਿਸ ਤੁਹਾਡੇ ਨਾਲ ਧੱਕਾ ਨਹੀਂ ਕਰਦੀ ਜੀ, ਹੁਣ ਸਾਡਾ ਕੋਈ ਰੋਲ ਨਹੀਂਗਾ, ਵੀ ਇਹ ਬਿਜਲੀ ਮਹਿਕਮੇ ਦਾ ਕੰਮ ਹੈ, ਬਿਜਲੀ ਮਹਿਕਮਾ ਨਿਬੇੜੂਗਾ ਜੀ।
ਸਾਡਾ ਕੋਈ ਰੋਲ ਨਹੀਂ ਇਹਦੇ ਚ ਮਹਿਕਮੇ ਦਾ।
ਠੀਕ।
15 ਦਿਨ ਹੋ ਗਏ ਜੀ, ਅੱਜ ਤੱਕ ਬਿਜਲੀ ਮਹਿਕਮੇ ਨੇ ਕੋਈ ਸਾਡੀ ਸੁਣਵਾਈ ਨਹੀਂ ਕੀਤੀ। ਜੀਰੀ ਦਾ ਸੀਜ਼ਨ ਆ ਜੀ, ਸਾਡੀ ਫਸਲ ਦੇਖੀ ਜਾਵੇ ਫਸਲ ਸੁੱਕੀ ਗਈ ਆ।
ਆ ਸਾਰੀ ਰਹਿਣ ਹੋਈ ਸਬਜ਼ੀ ਪੱਤੀ ਚਾਲ ਆਉਣ ਖੜੇ।
ਅਸੀਂ ਹੁਣ ਕਿੱਧਰ ਜਾਈਏ ਜੀ? ਚੌਲ ਲਾਉਣ ਕਣੀ ਖੜੇ ਆ ਜੀ, ਜੀਰੀ ਲਾਉਣ ਕਣੀ।
ਜੀਰੀ ਲਾਉਣ ਕਣੀਓ ਖੜੇ ਹੋਗੇ।
ਹਾਂਜੀ, ਸਾਡੇ ਕੋਲੇ ਹੋਰ ਕੋਈ ਸਾਧਨ ਨਹੀਂ ਜੀ। ਉਹ ਆਪਣਾ ਕਨੈਕਸ਼ਨ ਪੱਟ ਕੇ ਲੈ ਕੇ ਗਏ ਆ ਜੀ।
ਹਾਂ,
ਪਹਿਲਾਂ ਉੱਥੇ ਕੋਈ ਬੋਰ ਨਹੀਂ ਸੀ, ਕੋਈ ਸਾਫ਼ ਥਾਂ ਸੀਗਾ ਜੀ। ਉਹਦੀਆਂ ਸਾਡੇ ਕੋਲੇ ਬਕਾਇਦਾ ਵੀਡੀਓ ਹੈਗੇ ਜੀ। ਉਹਨਾਂ ਨੇ ਪੁਰਾਣਾ ਬੋਰ ਪੱਟ ਕੇ ਜੀ ਉਹਦੇ ਉਸ ਨੂੰ ਉਹ ਕਰਿਆ ਜੀ, ਮੇਨਟੇਨ ਕਰਿਆ, ਹਜੇ ਚਾਲੂ ਵੀ ਨਹੀਂ ਕੀਤਾ ਜੀ ਉਹਨਾਂ ਨੇ। ਤੇ ਇੱਕ ਇਹ ਆਪਣੇ ਬਾਬਾ ਭਾਈ ਭਗਤੂ ਗੁਰਦੁਆਰੇ ਕਮੇਟੀ ਦੇ ਪ੍ਰਧਾਨ ਵੀ ਹੈ ਜੀ, ਭਰਪੂਰ ਸਿੰਘ ਜੀ।
ਕੌਣ ਹੈ ਪ੍ਰਧਾਨ ਜਿਹੜਾ ਕਨੈਕਸ਼ਨ ਲੱਗਿਆ ਹੈ?
ਕਨੈਕਸ਼ਨ ਲਿਆ ਜੀ। ਸਾਡੀ ਇਨਫੋਰਮੈਂਟ ਮਾਨਸਾ ਜ਼ਿਲ੍ਹੇ ਨੂੰ ਅਰਜ਼ੀ ਦਿੱਤੀ ਹੋਈ ਜੀ, ਉਹ ਆਪਣੇ ਕੋਲੇ ਆ ਕੇ ਗਏ ਸੀ, ਬਹੁਤ ਵਧੀਆ ਅਫਸਰ ਹੈ ਜੀ।
ਨਾ ਗੁਰਦੁਆਰਾ ਸਾਹਿਬ ਦਾ ਇਹ ਪਹਿਲਾਂ ਮੁਲਾਜ਼ਮ ਵੀ ਸੀਗੇ?
ਇਹ ਪਹਿਲਾਂ ਆਪਣੇ ਫੂਡ ਇੰਸਪੈਕਟਰ ਸੀਗੇ ਜੀ, ਉਦੋਂ ਬਾਅਦ ਰਿਟਾਇਰ ਹੋ ਗਏ ਜੀ, 2 ਸਾਲ ਹੋ ਗਏ ਜੀ ਇਹਨਾਂ ਨੂੰ, 3 ਸਾਲ।
ਠੀਕ ਹੈ।
ਹਾਂਜੀ,
ਨਹੀਂ, ਜਿਹਨੇ ਕਨੈਕਸ਼ਨ ਪੱਟਿਆ ਉਹਦੇ ਨੂੰ ਭਰਪੂਰ ਸਿੰਘ ਆ।
ਭਰਪੂਰ ਸਿੰਘ ਹੈ ਜੀ,
ਅੱਛਾ,
ਗੁਰਦੁਆਰੇ ਦਾ ਪ੍ਰਧਾਨ ਹੈ ਉਹ?
ਗੁਰਦੁਆਰੇ ਦਾ ਪ੍ਰਧਾਨ, ਮੌਜੂਦਾ ਪ੍ਰਧਾਨ ਹੈ ਜੀ, ਆਪਣੇ ਬਾਬਾ ਭਾਈ ਭਗਤੂ ਗੁਰੂ ਘਰ ਦੇ ਕਮੇਟੀ ਦਾ ਜੀ ਪ੍ਰਧਾਨ ਹੈ ਜੀ ਉਹਨਾਂ ਦਾ।
ਹੁਣ ਭਾਵਨਾ ਮੌਜੂਦਾ ਪ੍ਰਧਾਨ ਹੈ ਜਿਹਨੇ ਤੁਹਾਡਾ ਕਨੈਕਸ਼ਨ ਪੱਟਿਆ ਹੈ।
ਰਾਤ ਨੂੰ ਪੱਟਿਆ ਜੀ। ਹਾਂਜੀ,
ਅੱਛਾ, ਦੇਖ ਸਕਦੇ ਹੋ ਦੋਸਤੋ ਬਈ ਗੁਰਦੁਆਰਾ ਸਾਹਿਬ ਦਾ ਪ੍ਰਧਾਨ ਵੀ ਹੈ ਤੇ ਸਾਬਕਾ ਇੰਸਪੈਕਟਰ ਵੀ ਫੂਡ ਸਪਲਾਈ ਦੇ ਨੇ। ਕੀ ਨਾਮ ਹੈ? ਭਰਪੂਰ ਸਿੰਘ।
ਭਰਪੂਰ ਸਿੰਘ ਜੀ।
ਭਰਪੂਰ ਸਿੰਘ, ਜਿਨ੍ਹਾਂ ਨੇ ਇਹਨਾਂ ਨੂੰ ਕਨੈਕਸ਼ਨ ਦਾਨ ਕਰਨ ਤੋਂ ਬਾਅਦ, ਦਾਨ ਕਿਹਨੇ ਕਰਿਆ ਸੀ ਕਨੈਕਸ਼ਨ?
ਦਾਨ ਇਹਨਾਂ ਨੇ ਸਾਰੇ ਪਰਿਵਾਰ ਨੇ ਮਿਲ ਕੇ ਕੀਤਾ ਸੀਗਾ ਜੀ।
ਠੀਕ ਹੈ,
ਮਨਜੀਤ ਕੌਰ ਸੀ ਵਾਈਫ ਇਹਨਾਂ ਦੀ, ਮਨਜੀਤ ਕੌਰ ਹੈ ਜੀ, ਇਹ ਉਹਦੇ ਨਾਂ ਤੇ ਸੀਗਾ ਜੀ, ਭਰਪੂਰ ਸਿੰਘ ਦੀ ਦੇ।
ਉਹਦੇ ਨਾਂ ਤੇ ਸੀ।
ਹਾਂਜੀ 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 ਹਾਂਜੀ, ਉਸ ਨੇ ਪੱਟ ਲਿਆ ਜੀ।
ਭਰਪੂਰ ਸਿੰਘ ਨੇ ਦਾਨ ਕਰਿਆ ਸੀ ਮੰਨ ਲਓ, ਉਸੇ ਨੇ ਪੱਟ ਲਿਆ।
ਜਿਹੜੇ ਆਪਣੇ ਜੀ ਅਜੈਬ ਸਿੰਘ ਸਰਪੰਚ ਹੈ ਜੀ, ਉਹ ਪਹਿਲਾਂ ਸਰਪੰਚੀ 'ਚ ਜਿੱਤੇ ਹੋਏ ਜੀ ਤੇ ਹੁਣ ਇਹ ਆਮ ਆਦਮੀ ਦੇ ਕੋਆਰਡੀਨੇਟਰ ਹੈ ਜੀ। ਜਿਹੜਾ ਇਹਨਾਂ ਦਾ ਭਤੀਜਾ ਜੀ, ਉਹ viajaysinghla ਦਾ ਪੀਏ ਹੈ ਜੀ। viajaysinghla ਜਿਹੜੇ ਕਿਸੇ ਅਫਸਰ ਕੋਲੇ ਜਾਂਦੇ ਜੀ, viajaysinghla ਜ਼ਿਆਦਾ ਦਬਾਅ ਪਾ ਰਿਹਾ ਜੀ, ਕਹਿੰਦੇ ਸਾਡੇ ਤੇ। ਹਰੇਕ ਅਫਸਰ ਸਾਨੂੰ ਇਹੀ ਕਹਿ ਰਿਹਾ ਜੀ, ਕਹਿੰਦੇ ਜੀ ਸੋ ਇਹਨਾਂ ਦੀ ਸਰਕਾਰ ਹੈ ਵੀ ਤੁਸੀਂ ਚੁੱਪ ਕਰ ਜਾਓ, ਤੁਹਾਡਾ ਕੋਈ ਸਮਝੌਤਾ ਨਹੀਂ ਹੋਣਾ, ਕੋਈ ਕੁਛ ਨਹੀਂ ਹੋਣਾ ਜੀ, ਵੀ ਸਰਕਾਰ ਬਾਹਲਾ ਜ਼ੋਰ ਲਾ ਰਹੀ ਹੈ ਜੀ। bhagwantmann ਨੂੰ ਇਹੀ ਬੇਨਤੀ ਆ ਵੀ ਆਪਣੇ viajaysinghla ਦੀ ਜਾਂਚ ਕੀਤੀ ਜਾਵੇ ਜੀ, ਵੀ ਮਾਨਸਾ ਜ਼ਿਲ੍ਹੇ 'ਚ ਕੀ ਕਰਵਾ ਰਿਹਾ ਜੀ।
ਜੀਰੀ ਨਹੀਂ ਹੋਣੀ ਜੀ, ਬੰਜਰ ਰਹੀ ਹੋਈ ਜ਼ਮੀਨ, ਇਹਨਾਂ ਦਾ ਹੱਲ ਹੋਣਾ ਚਾਹੀਦਾ ਜੀ।
ਹੱਲ ਹੋਣਾ ਚਾਹੀਦਾ ਹੈ।
ਹਾਂਜੀ ਹਾਂ,
ਇਹ ਦਾਨ ਦਿੱਤਾ ਤੇ ਫਿਰ ਦਾਨ ਕਰਕੇ ਤਾਂ ਆਪਾਂ ਕਹਿੰਦੇ ਨੇ ਵੀ ਜੇ ਕਿਸੇ ਨੂੰ ਕੋਈ ਚੀਜ਼ ਦਾਨ ਕਰਤੀ ਆਪਾਂ ਬੰਦਾ ਭੁੱਲ ਜਾਂਦਾ ਹੈ।
ਹਾਂਜੀ, ਦਾਨ ਕਰਕੇ, ਹਾਂ, ਦਾਨ ਕਰਕੇ ਕਿਹੜਾ ਥੁੱਕ ਚੱਟਣਾ ਬਹੁਤ ਪਾਪ ਹੈ ਜੀ, ਇਹ ਜ਼ੁਲਮ ਹੈ। ਇਹ ਪਰਿਵਾਰ ਨਾਲ ਧੱਕਾ ਹੋਣਾ ਇਹਨਾਂ ਦੀ, ਇਹਨਾਂ ਨਾਲ ਲੇਖਾ ਦੇਣਾ ਪਊ ਜੀ ਇਹਨਾਂ ਨੂੰ।
ਨਹੀਂ ਕੋਈ ਮੈਂਬਰ ਸਰਪੰਚ ਪੰਚਾਇਤ ਨੇ ਨਹੀਂ ਕੋਈ ਫਿਰ ਇੰਟਰਫੇਅਰ ਕਰਿਆ ਕੋਈ?
ਬਥੇਰਾ ਜੀ, ਉਹ ਕਹਿੰਦੇ ਵੀ ਇਹ ਤੁਹਾਡਾ ਧੱਕਾ ਹੋਇਆ ਵੀ ਤੁਹਾਨੂੰ ਤੁਸੀਂ, ਹਾਂ ਤੁਹਾਨੂੰ ਅਸੀਂ ਨਾਲ ਖੜੇ ਹਾਂ ਤੁਹਾਡੇ, ਪੰਚਾਇਤ ਕਹਿੰਦੀ ਨਾਲ ਖੜੇ ਹਾਂ, ਨਰਵੈਰ ਸਿੰਘ ਸਰਪੰਚ ਕਹਿੰਦਾ ਨਾਲ ਖੜੇ ਤੁਹਾਡੇ ਜੀ।
ਅੱਛਾ ਅੱਛਾ।
ਹਾਂ।
ਦੇਖ ਸਕਦੇ ਹੋ ਦੋਸਤੋ, ਸਰਕਾਰ ਨੂੰ ਵੀ ਬੇਨਤੀ ਕਰਦੇ ਆ, ਮੁੱਖ ਮੰਤਰੀ ਸਾਹਿਬ ਨੂੰ ਕਿ ਧਿਆਨ ਦੇਣ। ਇੱਕ ਗਰੀਬ ਪੰਡਤ ਪਰਿਵਾਰ ਕੋਈ ਵੀ ਹੋਵੇ ਚਾਹੇ, 2.5-2.5 ਕਿੱਲੇ ਜ਼ਮੀਨ ਆਉਂਦੀ ਹੈ ਇਹਨਾਂ ਨੂੰ, ਤਿੰਨ ਪਰਿਵਾਰ ਨੇ। ਆਹ ਦੇਖੋ ਮਾਈਆਂ ਖੜੀਆਂ ਨੇ, ਆਪਾਂ ਨੂੰ ਚਿਹਰਿਆਂ ਤੋਂ ਹੀ ਪਤਾ ਲੱਗ ਜਾਂਦਾ ਗਰੀਬੀ ਕਿਵੇਂ ਝਲਕਦੀ ਹੈ, ਗਰੀਬੀ ਤੇ ਅਮੀਰੀ ਦਾ। ਪਰ ਇੱਥੇ ਕਿਹੜੀ ਜਗ੍ਹਾ ਤੇ ਦਿਖਾਇਓ ਮਾੜਾ ਜਿਹਾ।
ਆ ਲੱਗੇ ਪਏ, ਆਹ ਲੱਗੇ ਖਿੱਚਾਂ ਜੀ।
ਆਹ ਦੇਖ ਸਕਦੇ ਹੋ।
ਰਾਤ ਨੂੰ ਟੋਏ ਵੀ ਬੰਦ ਕਰ ਗਏ ਜੀ।
ਆਹ ਦੇਖੋ, ਟੋਏ ਇੱਥੇ ਲੱਗੇ ਹੋਏ ਸੀ, ਹੈਂ?
ਹਾਂਜੀ, ਹਾਂ, ਇੱਥੇ।
ਆਹ ਖਿੱਚਾਂ ਨੇ।
ਅੰਦਰ ਦਿਖਾ ਦਿਓ ਜੀ।
ਅੰਦਰ ਦਿਖਾ ਦਿਓ ਜੀ, ਲੱਗਿਆ।
ਆਹ ਖਾਲ ਚੋਂ ਪਾਣੀ ਕਿੱਧਰੋਂ ਆ ਰਿਹਾ? ਉਹਦਾ ਗਵਾਂਢੀ ਦੀ ਮੋਟਰ ਜੀ। ਆਹ ਦੇਖ ਸਕਦੇ ਹੋ ਵੀ ਕੀ ਹਾਲਾਤ ਨੇ, ਖਿੱਚਾਂ ਨਜ਼ਰ ਆ ਰਹੀਆਂ ਨੇ ਸਾਫ਼। ਅੱਛਾ, ਤਾਰਾਂ ਨੇ ਜੀ, ਦੇਖ ਸਕਦੇ ਹੋ।
ਸਾਰਾ।
ਰਾਤ ਕਿੰਨੇ ਸਾਲ ਚੱਲਿਆ ਕਨੈਕਸ਼ਨ ਤੁਹਾਡੇ ਇਹ?
8 ਸਾਲ।
8 ਸਾਲ ਚੱਲਿਆ ਹੈ। 8 ਸਾਲ ਦਾਨ ਕਰੇ ਹੋਏ ਕਨੈਕਸ਼ਨ ਜਿਹੜਾ 8 ਸਾਲ ਚੱਲੇ ਆ, ਲੱਗੇ ਹੋਏ ਨੇ ਜੀ ਸਟਾਰਟਰ, ਦੇਖ ਸਕਦੇ।
ਜੀ, ਇਹਨਾਂ ਨੂੰ ਦਾਨ ਦਿੱਤਾ ਸੀਗਾ ਜੀ ਮਨਜੀਤ ਕੌਰ ਪਰਿਵਾਰ ਦੀ ਸਹਿਮਤੀ ਨਾਲ। ਇਹਨਾਂ ਦਾ ਇੱਕ ਸੁਪੁੱਤਰ ਜੀ ਗੁਰਸੇਵਕ ਸਿੰਘ, ਇੱਕ ਇਹਨਾਂ ਦਾ ਸੁਪੁੱਤਰ ਰਹਿੰਦਾ ਜੀ ਆਸਟ੍ਰੇਲੀਆ ਗੁਰਪ੍ਰੀਤ ਸਿੰਘ। ਇਹਨਾਂ ਨੇ ਸਾਰੇ ਪਰਿਵਾਰ ਦੀ ਸਹਿਮਤੀ ਨਾਲ, ਕਹਿੰਦੇ ਪੰਡਤ ਦਾ ਬੰਦਾ ਗੁਰੂ ਘਰ ਦਾ ਪਾਠ ਕਰਦੇ ਸੀਗੇ ਜੀ, ਇਹਨਾਂ ਨੂੰ ਦਾਨ ਦਿੱਤਾ।
ਅੱਛਾ, ਇਹਨਾਂ ਨੂੰ ਦਾਨ ਕਰਿਆ ਸੀ।
ਹਾਂਜੀ, ਹਾਂਜੀ।
ਦੇਖ ਸਕਦੇ ਹੋ ਵੀ ਪਾਟੀ ਰੂਪ ਚੰਦ।
ਹੁਣ ਇਹ ਗੁਜ਼ਰ ਗਏ, 4 ਸਾਲ ਹੋ ਗਏ।
4 ਸਾਲ ਹੋ ਗਏ ਇਹਨਾਂ ਦੀ ਡੈਥ ਹੋ ਗਈ। ਇਹਨਾਂ ਨੂੰ ਦਾਨ ਦਿੱਤਾ ਸੀ ਕਨੈਕਸ਼ਨ। ਤੁਸੀਂ ਪੋਤੇ ਉਹਦੇ?
ਹਾਂਜੀ।
ਤੁਹਾਡਾ ਕੀ ਨਾਮ ਹੈ?
ਮੇਰਾ ਸੋਨੀ ਸ਼ਰਮਾ ਜੀ।
ਸੋਨੀ ਸ਼ਰਮਾ। ਦੇਖ ਸਕਦੇ ਹੋ ਖੇਤ ਦੇ ਵਿੱਚ ਖੜੇ ਆ, ਜਾਓ ਬਾਹਰੇ ਆ ਜਾਓ। ਕੀ ਹਾਲਾਤ ਹੋਣੇ, ਝੋਨਾ ਤਾਂ ਇਹਨਾਂ ਦਾ ਮੈਨੂੰ ਤਾਂ ਲੱਗਦਾ ਨਹੀਂ।
ਆ ਸਬਜ਼ੀ ਦੇਖ ਸਕਦੇ ਹੋ ਬਿਲਕੁਲ ਸੁੱਕ ਚੁੱਕੀ ਆ ਤੇ ਪੰਡਤ ਜੀ ਨੇ ਸਾਰੀ ਜ਼ਿੰਦਗੀ ਗੁਰੂ ਘਰ ਦੇ ਵਿੱਚ ਪਾਠ ਕੀਤਾ ਸੀਗਾ। ਤੇ ਦੂਸਰਾ ਜਿਹੜੀ ਦੂਜੀ ਧਿਰ ਆ ਜਿਨ੍ਹਾਂ ਨੇ ਕਨੈਕਸ਼ਨ ਪੱਟਿਆ, ਉਹ ਇਸ ਟਾਈਮ ਗੁਰੂ ਘਰ ਦੇ ਪ੍ਰਧਾਨ ਵੀ ਨੇ ਤੇ ਇਸ ਲਈ ਸਿੱਖ ਜਗਤ ਦਾ ਵੀ ਹੱਕ ਬਣਦਾ ਪੰਡਤ ਜੀ ਦੇ ਨਾਲ ਖੜਨ ਦਾ। ਦੇਖ ਸਕਦੇ ਹੋ ਦੋਸਤੋ ਤੁਸੀਂ, ਸਬਜ਼ੀ ਆ ਦੇਖੋ ਬਿਲਕੁਲ ਸੁੱਕ ਚੁੱਕੀ ਆ, ਮਿਰਚਾਂ, ਚੌਲੇ, ਜਿਸ ਤਰ੍ਹਾਂ ਬਾੜੀ ਕਿੰਨੀ ਸੋਹਣੀ ਲਾਈ ਹੋਈ ਸੀ ਪੰਡਤ ਜੀ ਦੀ, ਬਿਲਕੁਲ ਸੁੱਕ ਚੁੱਕੀ ਹੈਗੀ ਪਾਣੀ ਤੋਂ ਬਿਨਾਂ।
ਕੀ ਨਾਮ ਹੈ ਆਪਣਾ? ਅੱਛਾ, ਤੁਹਾਡਾ ਡੈਡੀ ਉਹ ਪਿਤਾ ਨੂੰ ਦਿੱਤਾ ਸੀ ਦਾਨ? ਹਾਂ, ਦਾਨ ਕਰਿਆ ਸੀ। ਆਪਣਾ ਕੀ ਨਾਮ ਹੈ ਭਾਜੀ? ਰੂਪ ਚੰਦ। ਰੂਪ ਚੰਦ ਤੁਹਾਡੇ ਪਿਤਾ ਨੇ? ਪਿਤਾ ਨੇ ਸਾਡੇ। ਅੱਛਾ, ਹੁਣ ਫਿਰ ਬਿਨਾਂ ਪਾਣੀ ਤੋਂ ਕਿਵੇਂ?
ਬਿਨਾਂ ਪਾਣੀ ਤੋਂ ਸਾਨੂੰ ਬਹੁਤ ਸਹਾਇਤਾ ਦੇਵੇ ਮਾੜੀ ਮੋਟੀ। ਸਾਡੇ ਪਾਣੀ ਦੇ ਸਾਧਨ ਕਰਨੇ ਚਾਹੀਦੇ।
ਤੇ ਦੇਖ ਸਕਦੇ ਤੁਸੀਂ ਦੋਸਤੋ, ਆ ਪਈਆਂ ਨੇ ਉਹ ਤਾਰਾਂ ਤੇ ਜਿੱਥੋਂ ਟਰਾਂਸਫਾਰਮਰ ਪੱਟਿਆ ਗਿਆ ਤੇ ਇਸ ਜਗ੍ਹਾ ਤੇ ਲੱਗਿਆ ਹੋਇਆ ਸੀਗਾ। ਦੇਖ ਸਕਦੇ ਹੋ ਖਿੱਚਾਂ ਲੱਗੀਆਂ ਨੇ ਤੇ ਇੱਥੇ ਟਰਾਂਸਫਾਰਮਰ ਲੱਗਿਆ ਸੀਗਾ ਜਿਹੜਾ ਧੱਕੇ ਦੇ ਨਾਲ ਖੇਤ ਵਿੱਚੋਂ ਪੱਟਿਆ ਗਿਆ। ਤੁਸੀਂ ਦੇਖ ਸਕਦੇ ਹੋ ਇਹ ਇਸ ਮੋਟਰ ਤੇ 7-8 ਕਿੱਲੇ ਵਾਹਣ ਲੱਗਦੇ ਨੇ ਤਿੰਨ ਭਰਾਵਾਂ ਦੇ, ਜੋ ਕਿ ਹੁਣ ਬਿਲਕੁਲ ਬੰਜਰ ਹੋ ਚੁੱਕੇ ਨੇ। ਤੇ ਉੱਪਰੋਂ ਜੀਰੀ ਦਾ ਸੀਜ਼ਨ ਹੈਗਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਜ਼ਰੀਏ, ਤੇ ਸਾਰਾ ਬੰਜਰ ਪਿਆ ਹੈ ਵਾਹਣ। ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਪੰਜਾਬ ਸਰਕਾਰ ਨੂੰ ਤੇ ਇਸ ਮਸਲੇ ਦਾ ਹੱਲ ਕੀਤਾ ਜਾਵੇ ਤੇ ਦੋਸ਼ੀਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਠੀਕ ਹੈ।
ਇਹੀ ਸਾਡੀ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਮੁੱਖ ਮੰਤਰੀ ਨੂੰ ਵੀ ਸਾਡੇ ਕੋਲ ਸਾਨੂੰ ਵਾਪਸ ਹੋ ਜਾਣ।
ਅਸੀਂ ਉਹਨਾਂ ਦੇ 92 ਸੀਟਾਂ ਝੋਲੀ ਚ ਪਾਈਆਂ ਸੀ ਪਹਿਲਾਂ।
ਪਹਿਲਾਂ ਹਾਂ, ਪਾਈਆਂ।
ਹਾਂ, bhagwantmann ਮੁੱਖ ਮੰਤਰੀ ਬਣੂਗਾ। ਹਾਂਜੀ, ਹੁਣ ਫਿਰ ਸਾਡੇ ਨਾਲ ਧੱਕਾ ਹੋ ਰਿਹਾ ਜੀ। ਆਹ ਗੱਲ ਹੈ, ਸਾਡਾ ਇਨਸਾਫ ਮਿਲਣਾ ਚਾਹੀਦਾ, ਮੋਟਰ ਲੱਗਣੀ ਚਾਹੀਦੀ ਦੁਬਾਰੇ ਜੀ।
ਦੁਬਾਰੇ ਲੱਗਣੀ ਚਾਹੀਦੀ ਹੈ।
ਹਾਂਜੀ ਹਾਂ।
ਤੂੰ ਆ ਜਾ, ਤੂੰ ਆ ਜਾ।